ਵਾਸਤੋਂ ਨੂੰ ਆਉਂਦੀ ਹੈ ਕੋਟੇ ਸੋਨੇ ਹਾਲ ਸੋਹ ਸ੍ਰੀ ਅਕਾਲ ਇਹਨਾਂ ਦੀ ਇੱਕ ਅਪੀਲ ਤੇ ਮੁਸਲਮਾਨ ਭਾਈਚਾਰੇ ਵੱਲੋਂ ਜੋ ਸੈਨਗਰੋ ਟਰੱਕ ਔਰ ਰਾਸ਼ਨ ਦੇ ਔਰ ਹੋਰ ਜ਼ਰੂਰਤ ਦੇ ਸਬੰਧ ਦੇ ਹੈ ਇਹਨੇ ਉਹਦੇ ਲਈ ਪੂਰੇ ਮੁਸਲਮਾਨ ਭਾਈਚਾਰੇ ਦਾ ਤੇ ਦਿਲੋਂ ਧੰਨਵਾਦ ਵੀ ਕਰਦੇ ਹਾਂ ਇਕ ਤੂੰ ਮੋਬਾਈਲ પેટ્રોલ ਪੰਪ ਜਨਵਸੇ ਕਿਵੇਂ ਚੱਲਦਾ ਫਿਰਦਾ પેટ્રોલ ਪੰਪ ਲੈ ਕੇ ਇਥੇ ਲੋਡ ਬੰਦਾ ਵੀ ਸਹਾਇਤਾ ਲਈ ਡੀਜ਼ਲ ਦਾ ਲੰਗਰ ਸ਼ੁਰੂ ਕੀਤਾ ਜਾ ਰਿਹਾ ਹੈ ਬismillah ਰਹਿਮਨ ਰਹਿਮੀ ਮੁਸਲਿਮ ਪਾਈਚਾਰੇ ਵੱਲੋਂ ਇਰਾਰ ਫਾਊਂਡੇਸ਼ਨ ਜਿਹੜਾ ਡੀਜ਼ਲ ਫ੍ਰੀ ਵੰਡੇਗੀ 3000 ਲੀਟਰ ਦੀ ਬੋਤਲ ਦਾ ਟੈਂਕ ਹੈ ਇਹ ਰੋਜ਼ਾਨਾ ਅਸੀਂ ਪੇਜਾਂਗੇ ਇਹਦੇ ਵੀ ਮੀਟਰ ਵੀ ਲੱਗਾ ਹੋਇਆ ਹੈ ਕਿ ਕਿਸ ਗੱਡੀ ਦੇ ਵਿੱਚ ਜਾਂ ਨਹੀਂ ਟਰੈਕਟਰ ਦੇ ਵਿੱਚ ਜਾਂ ਜਿਹੜਾ ਵੀ ਬੰਦਾ ਉੱਥੇ ਅਗਰ ਕਿਊਬਲ ਚਲਾਉਣ ਲਈ ਮੋਟਰ ਚ ਪਾਏਗਾ ਕਿੰਨਾ ਡੀਜ਼ਲ ਦਿੱਤਾ ਜਾਏਗਾ ਉਹਦੇ ਚ ਹੀ ਹੋਏਗਾ ਉਨਾ ਹੀ ਡੀਜ਼ਲ ਇਹ ਤੋਂ ਰਿਲੀਜ਼ ਹੋਵੇਗਾ ਤੇ ਰੋਜ਼ਾਨਾ ਆਪਾਂ ਲੋਕਲ ਪੈਟਰੋਲ ਪੰਪ ਤੋਂ ਹੀ ਇਹਨੂੰ ਰਿਫਿਲ ਕਰਵਾਨੇ ਤਾਂ ਕਿ ਬਿਰੋਜਿਸ ਏਰੀਆ ਚੋਂ ਦਾ ਉੱਥੇ ਰਿਫਿਲ ਕਰਾ ਕੇ ਲੈ ਕੇ ਜਾਣੇ ਤਾਂ ਕਿ ਟ੍ਰਾਂਸਪੋਰਟੇਸ਼ਨ ਤੇ ਭਾਰ ਨਾ ਹੋਵੇ ਆਸਾਨੀ ਦੇ ਵਿੱਚ ਰਹੇ ਅੱਜ ਅੰਮ੍ਰਿਤਸਰ ਸਾਹਿਬ ਤੋਂ ਹੀ ਰਿਫਿਲ ਕਰਵਾਇਆ ਇੱਕ ਪੰਪ ਤੋਂ ਤੇ ਇਸ ਵੇਲੇ 3000 ਲੀਟਰ ਡੀਜ਼ਲ ਜਿਹੜਾ ਹੈ ਇਹਦੇ ਚ ਸੇਵਾ ਦੇ ਲਈ ਜਿਹੜਾ ਹੋਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਸ ਤਰ੍ਹਾਂ ਆਪ ਜੀ ਸਭ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਜੋ ਹੜ੍ਹਾਂ ਦੀ ਸਥਿਤੀ ਪਿਛਲੇ ਕੁਝ ਮਹੀਨਿਆਂ ਤੋਂ ਚੱਲ ਰਹੀ ਸੀ ਜਿਸ ਦੇ ਨਾਲ ਲਗਭਗ ਪੰਜਾਬ ਦੇ 1400 ਦੇ ਕਰੀਬ ਪਿੰਡ ਜਿਹੜੇ ਪਾਣੀ ਚ ਡੁੱਬ ਗਏ ਸੀ ਉਹਦੇ ਲਈ ਜਿੱਥੇ ਪੰਜਾਬ ਦੇ ਐਨ ਆਰ ਆਈ ਵੀਰਾਂ ਨੇ ਪੰਜਾਬ ਦੇ ਪੰਜਾਬੀਆਂ ਨੇ ਇੱਕ ਮਦਦ ਦਾ ਹੱਥ ਲਿਆ ਦਿੱਤਾ ਉਹਦੇ ਨਾਲ ਇੱਕ ਦੇਖਣ ਵਾਲੀ ਮਿਸਾਲ ਕਾਇਮ ਹੋਈ ਹੈ ਕਿ ਜੋ ਮੁਸਲਮਾਨ ਭਾਈਚਾਰੇ ਵੱਲੋਂ ਮਦਦ ਆਈ ਹੈ ਉਹਨੇ ਵੀ ਇੱਕ ਭਾਈਚਾਰਕ ਸਾਂਝ ਦੀ ਮਿਸਾਲ ਕਾਇਮ ਕੀਤੀ ਹੈ ਪਰ ਗੱਲ ਖਾਲੀ ਮਦਦ ਹੀ ਨਹੀਂ ਹੈ ਮਦਦ ਦੀ ਪੰਜਾਬ ਦੁਨੀਆ ਚ ਜਾ ਕੇ ਸੀਰੀਆ ਇਰਾਕ ਦੇ ਵਿੱਚ ਜਾ ਕੇ ਔਰ ਆਪਣਾ ਰੂਸਲੀ ਜਾਮੀ ਦੇ ਵਿੱਚ ਜਾ ਕੇ ਵੀ ਪੰਜਾਬੀਆਂ ਨੇ ਮਦਦ ਕੀਤੀ ਹੈ ਤੇ ਪੰਜਾਬ ਪੰਜਾਬ ਦੇ ਵਿੱਚ ਹਮੇਸ਼ਾ ਪੰਜਾਬ ਪੰਜਾਬੀਆਂ ਲਈ ਖੜਾ ਹੈ ਬਟ ਜੋ ਇਹ ਮਦਦ ਦੇ ਨਾਲ ਨਾਲ ਭਾਈਚਾਰਕ ਸਾਂਝ ਦਾ ਇੱਕ ਸੁਨੇਹਾ ਆਇਆ ਹੈ ਇੱਕ ਅਮਨ ਸ਼ਾਂਤੀ ਦਾ ਸੁਨੇਹਾ ਆਇਆ ਹੈ ਉਹ ਇੱਕ ਮੈਂ ਕਹਿੰਦਾ ਆਪਣੇ ਆਪ ਚ ਬਹੁਤ ਵੱਡੀ ਮਿਸਾਲ ਹੈ ਔਰ ਇੱਕ ਵੱਖਰਾ ਇਤਿਹਾਸ ਲਿਖੇਗਾ ਇਹ ਪਹਿਲੇ ਦਿਨ ਤੋਂ ਹੜਾਤੀ ਸੇਵਾ ਕਰਦੇ ਹਾਂ। ਹੁਣ ਗਰਾਊਂਡ ਲੋਡਰ ਕੀ ਚੀਜ਼ ਪੋਜੀਸ਼ਨ ਹੈ। ਗਰਾਊਂਡ ਲੈਵਲ ਤੇ ਦੇਖੋ ਜੀ ਇਸ ਟਾਈਮ ਤੇ ਤਾਂ ਜਿੰਮਾ ਇਨਾ ਚੋ ਮਿੱਟੀ ਸਾਫ਼ ਕਰਨ ਦੀ ਲੋੜ ਹੈ। ਉਹ ਮਿੱਟੀ ਸਾਫ਼ ਕਰਨ ਲਈ ਜਿੰਨੀ ਵੱਧ ਤੋਂ ਵੱਧ ਹੋ ਸਕਦੀ ਹੈ। ਡੀਜ਼ਲ ਦੀ ਲੋੜ ਹੈ, ਘਰਾਂ 'ਚ ਫਰਨੀਚਰ ਦੀ ਲੋੜ ਹੈ, ਗੱਡੇ ਖਰਾਬ ਹੋ ਗਏ ਨੇ। ਉਹ ਚੀਜ਼ਾਂ ਦੀ ਲੋੜ ਹੈ। ਪਰ ਸਭ ਤੋਂ ਵੱਧ ਜਿਹੜੀ ਲੋੜ ਇਸ ਵੇਲੇ ਹੈ ਉਹ ਡੀਜ਼ਲ ਦੀ ਹੈ। ਔਰ ਉਸ ਤੋਂ ਬਾਅਦ ਜੋ ਬੀਜ ਖਾਦ ਉਹ ਚੀਜ਼ਾਂ ਦੀ ਜ਼ਰੂਰਤ ਹੈ। ਉਹ ਆਉਣ ਵਾਲੇ ਦਿਨਾਂ 'ਚ ਉਹ ਸ਼ੁਰੂ ਹੋ ਜਾਏਗੀ। ਬismillahir Rahmanir Rahim ਸ਼ੁਰੂ ਅੱਲਾਹ ਤਾਲਾ ਦੇ ਨਾਮ ਤੋਂ ਜੋ ਬੜਾ ਮਿਹਰਬਾਨ ਤੇ نہایت ਰਹਿਮ ਕਰਨ ਵਾਲਾ ਹੈ ਅੱਜ ਅਸੀਂ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਆ ਬੋੜਜ ਬਾਬਾ ਫੂਲਾ ਸਿੰਘ ਜੀ ਦਾ ਜਿਹੜਾ ਸਥਾਨ ਗੁਰਦੁਆਰਾ ਸਾਹਿਬ ਇੱਥੇ ਮੌਜੂਦ ਆ ਲੁਧਿਆਣਾ ਦੀ ਜਿਹੜੀ ਇਤਿਹਾਸਿਕ ਜਾਮਾ ਮਸਜਿਦ ਹੈ ਜਿਹੜੀ ਕਿ ਭਾਰਤ ਦੇ ਸਰਦਾਰਾਂ ਦਾ ਸੰਗਰਾਮ ਦੇ ਵਿੱਚ ਸ਼ਾਮਲ ਰਹੀ ਆਜ਼ਾਦੀ ਦੇ ਵੇਲੇ ਉੱਥੋਂ ਸਾਡੇ ਵੱਡੇ ਵੱਡੇ ਰਿਆ ਨੇ ਇੱਕ ਫਤਵਾ ਦਿੱਤਾ ਸੀ ਕਿ ਭਾਰਤ ਦੇ ਮੁਸਲਮਾਨ, ਹਿੰਦੂ ਤੇ ਸਿੱਖ ਮਿਲ ਕੇ ਅੰਗਰੇਜ਼ ਦੇ ਖਿਲਾਫ ਲੜਨ ਪਰ ਉਸ ਦੇ ਬਾਅਦ ਪੰਜਾਬ ਤੋਂ ਲੈ ਕੇ ਪਿਸ਼ਾਵਰ ਤੱਕ ਹਿੰਦੂ ਪਾਣੀ ਮੁਸਲਮਾਨ ਪਾਣੀ ਦੇ ਜਿਹੜੇ ਘੜੇ ਆ ਉਹ ਤੋੜ ਦਿੱਤੇ ਗਏ ਸੀਗੇ ਤਾਂ ਹੀ ਅਸੀਂ ਅੰਗਰੇਜ਼ ਦੇ ਖਿਲਾਫ ਜਿੱਤ ਪ੍ਰਾਪਤ ਕੀਤੀ ਸੀ ਤੇ ਅਸੀਂ ਇੱਕ ਵਾਰੀ ਫਿਰ ਐਤਕੀ 2025 ਛੇ ਉਸੇ ਜਾਮਾ ਮਸਜਿਦ ਤੋਂ ਐਲਾਨ ਕੀਤਾ ਸੀ ਵੀ ਭਾਰਤ ਦੇ ਜਿਹੜੇ ਮੁਸਲਮਾਨ ਭਾਈਚਾਰੇ ਦੇ ਲੋਕ ਨੇ ਕਿਉਂਕਿ ਪੰਜਾਬ ਹਮੇਸ਼ਾ ਸਾਰਿਆਂ ਦੇ ਦੁੱਖਦਰ ਵਿੱਚ ਖੜਾ ਹੋਇਆ ਤੇ ਇਸ ਵਾਰੀ ਇਹਨਾਂ ਨੂੰ ਚਾਹੀਦਾ ਕਿ ਪੰਜਾਬ 'ਚ ਜਿਹੜੋਂ ਹੜ੍ਹ ਆਏ ਨੇ ਤੇ ਇਹ ਵੀ ਪੰਜਾਬ ਦਾ ਸਾਥ ਦੇਣ ਤੇ ਮੈਂ ਤਾਂ ਪਹਿਲਾਂ ਰਣੀ ਆ ਸਾਰੇ ਭਾਰਤ ਦੇ ਉਹਨਾਂ ਮੁਸਲਮਾਨ ਸੰਸਥਾਵਾਂ ਦਾ ਮਸਜਿਦਾਂ ਦਾ ਕਿ ਪਿਛਲੇ ਡੇਢ ਮਹੀਨੇ 'ਚ ਸਾਡੇ ਕੋਲ 3000 ਤੋਂ ਜ਼ਿਆਦਾ ਰਸਦ ਦੀਆਂ ਗੱਡੀਆਂ ਲੁਧਿਆਣਾ ਪਹੁੰਚ ਜਿਨ੍ਹਾਂ ਨੂੰ ਪੂਰੇ ਪੰਜਾਬ ਦੇ ਵਿੱਚ ਅਲੱਗ-ਅਲੱਗ ਥਾਂ ਤੇ ਭੇਜਾਈਆਂ ਤੇ ਅਸੀਂ ਸ਼ੁਰੂ ਜੇ ਗੱਲ ਗਈ ਸੀ ਕਿ ਵੀ ਜਿਹੜਾ ਸਾਥ ਹੈ ਇਹ ਮੁਹੱਬਤ ਦਾ ਹੈ ਇਹ ਭਾਈਚਾਰਕ ਸਾਂਝ ਦਾ ਹੈ ਤੇ ਕੋਈ ਮਦਦ ਨਹੀਂ ਹੈ ਇਹ ਮੁਹੱਬਤ ਹੈ ਤੇ ਮੁਹੱਬਤ ਜਿਹੜੀ ਹੈ ਉਹ ਤੋੜ ਤੱਕ ਨਿਭਾਣੀ ਚਾਹੀਦੀ ਹੈ ਤੇ ਪਾਣੀ ਉੱਤਰ ਗਿਆ ਤੇ ਅੱਜਕੱਲ ਪਿੰਨਾ 'ਚ ਕੰਮ ਸ਼ੁਰੂ ਹੋ ਗਿਆ ਹੈ ਟਰੈਕਟਰਾਂ ਦੇ ذریعے ਮਿੱਟੀ ਕੱਢਣ ਦਾ ਖੇਤਾਂ ਨੂੰ ਸਾਫ਼ ਕਰਨ ਦਾ ਤੇ ਅੱਜ ਤੋਂ ਅਸੀਂ ਡੀਜ਼ਲ ਵੰਡਣ ਦੀ ਸੇਵਾ ਜਿਹੜੀ ਹੈ ਉਹ ਸ਼ੁਰੂ ਕਰ ਰਹੇ ਹਾਂ ਅੰਮ੍ਰਿਤਸਰ ਸਾਹਿਬ ਤੋਂ ਹੀ ਤੇ ਉਹ ਸਾਰੇ ਜ਼ਿਲ੍ਹਿਆਂ 'ਚ ਅਸੀਂ ਕਰਾਂਗੇ ਲੇਕਿਨ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਤਾਂ ਸ਼ੁਰੂ ਕਰ ਰਹੇ ਹਾਂ ਕਿਉ ਸ੍ਰੀ ਅਕਾਲ ਤਖਤ ਸਾਹਿਬ ਵੀ ਇੱਥੇ ਹੈ ਤੇ ਹਰਮੰਦਰ ਸਾਹਿਬ ਵੀ ਇਸੀ ਪਾਵਨ ਧਰਤੀ ਦੇ ਉੱਤੇ ਹੈ ਤੇ ਇਸ ਲਈ ਡੀਜ਼ਲ ਵੰਡਣ ਦਾ ਲੰਗਰ ਵੀ ਜਿਹੜਾ ਅੱਜ ਇੱਥੋਂ ਤੋਂ ਸ਼ੁਰੂ ਕਰਦੇ ਪਏ ਆਂ ਔਰ ਅਸੀਂ ਅਲੱਗ-ਅਲੱਗ ਪਿੰਡਾਂ ਦੇ ਵਿੱਚ ਜਿਹੜਾ ਤਕਸੀਮ ਦਾ سلسلہ ਹੈ ਲੰਗਰ ਡੀਜ਼ਲ ਦਾ ਇਹਨੂੰ ਜਾਰੀ ਰੱਖਾਂਗੇ ਤਕਰੀਬਨ 15-20 ਦਿਨ ਤੱਕ ताकि जिन्ने ਵੀ ਸਾਥੀਆਂ ਤੱਕ ਅਸੀਂ ਡੀਜ਼ਲ ਜਿਹੜਾ ਫ੍ਰੀ ਪਹੁੰਚਾ ਸਕੀਏ ਉਹ ਅੱਜ ਤੋਂ ਸ਼ੁਰੂ ਕਰ ਦਿੱਤਾ। ਮਾਮਲੇ 'ਚ ਬੜੀ ਵੱਡੀ ਮਾਤਰਾ ਦੇ ਵਿੱਚ ਮੰਗਿਆ ਡੀਜ਼ਲ ਦੀ, ਖਾਦ ਦੀ, ਬੀਜ ਦੀ ਇਹਦਾ ਇਲਾਕਿਆਂ ਦੇ ਵਿੱਚ ਕਿਵੇਂ ਤਰੀਕੇ ਦੇ ਪ੍ਰਬੰਧ ਕੀਤੇ ਗਏ ਨੇ? ਅਸੀਂ ਅਸੀਂ ਸਾਡੇ ਜਿਹੜੇ ਇੱਥੇ ਦੇ ਮੁਕਾਮੀ ਪ੍ਰਧਾਨ ਨੇ ਅਬਦੁੱਲ ਨੂਰ ਜੀ ਮੇਰੇ ਨਾਲ ਨੇ ਐ ਲਗਾਤਾਰ ਅਸੀਂ ਬੜੇ ਇੱਕ ਯੋਜਨਾਬੰਦ ਤਰੀਕੇ ਨਾਲ ਪੂਰੇ ਪੰਜਾਬ 'ਚ ਰਸਦ ਭੇਜੀ ਔਰ ਉਸ ਤੋਂ ਬਾਅਦ ਦਵਾਈਆਂ, ਉਸ ਤੋਂ ਬਾਅਦ ਅਸੀਂ ਉਹਦੇ ਨਾਲ-ਨਾਲ ਤਰਪਾਲਾਂ ਔਰ ਮੱਛਰਦਾਨੀਆਂ ਆਲਗ-ਆਲਗ ਚੀਜ਼ਾਂ ਹੁਣ ਜਦੋਂ ਅਸੀਂ ਆ ਵੀ ਸ਼ੁਰੂ ਕਰ ਰਹੇ ਹਾਂ। ਤੇ ਪੰਚਾਇਤਾਂ ਨਾਲ ਹੀ ਸੰਪਰਕ ਕਰ ਰਹੇ ਆਂ ਅੱਜ ਵੀ ਜਿਸ ਪਿੰਡ ਚ ਜਾ ਰਹੇ ਕੋਟ ਗੁਰਬਖਸ਼ ਕੋਟ ਗੁਰਬਖਸ਼ ਸਿੰਘ ਪਿੰਡ ਤੋਂ ਸ਼ੁਰੂ ਕਰ ਰਹੇ ਆਂ ਉੱਥੇ ਵੀ ਪੰਚਾਇਤ ਦੇ ਨਾਲ ਹੀ ਸੰਕਰ ਸੰਪਰਕ ਕਰਕੇ ਬਕਾਇਦਾ ਲਿਸਟ ਬਣਾ ਕੇ ਕਿ ਕਿਹਨਾ ਕਿਹਨਾ ਲੋਕਾਂ ਨੂੰ ਕਿੰਨੀ ਖਾਦ ਚਾਹੀਦੀ ਔਰ ਕਿੰਨਾ ਡੀਜ਼ਲ ਚਾਹੀਦਾ ਉਤੋਂ ਦੀ ਸ਼ੁਰੂਆਤ ਜਿਹੜੀ ਉਹ ਕਰ ਦਿੱਤਾ ਹੈ ਸੱਪੇ ਸਾਜੀ ਵਾਲ ਸਦਾਇਨ ਕੋਈ ਨਾ ਦਿਸੇ ਬਾਹਰਾ ਡਿਓ ਹਾਜ ਸਾਹੀ ਮਾਮ ਸਾਹਿਬ ਜਿਹੜੇ ਇੱਥੇ ਆਏ ਨੇ ਲੋਕਾਂ ਦੀ ਮਦਦ ਕਰਨ ਲਈ ਸ਼ੁਰੂ ਤੋਂ ਹੀ ਇਹ ਮਦਦ ਕਰਨ ਕਰਦੇ ਆ ਰਹੇ ਨੇ ਅੱਜ ਡੀਜ਼ਲ ਦੀ ਕੇਬ ਜਿਹੜੀ ਲੈ ਕੇ ਆਏ ਇਹਨਾਂ ਸਪੈਸ਼ਲ ਇਹਨਾਂ ਨੇ ਗੱਡੀ ਤਿਆਰ ਕਰਾਈ ਜਿੱਥੇ 3000 ਲੀਟਰ ਡੀਜ਼ਲ ਦੀ ਕਵੈਸਟੀ ਆ ਉਹ ਇਹ ਪੰਚਾਇਤਾਂ ਨਾਲ ਸੰਭਰ ਕਰਕੇ ਜਿੰਨੇ ਜਿੰਨੂੰ ਜਿਹਦੀ ਲੋੜ ਆ ਉਹਨਾਂ ਨੂੰ ਡੀਜ਼ਲ ਦੇਣ ਕਿ ਇੱਕ ਮਦਦ ਨਹੀਂ ਹੈ ਇੱਕ ਮੋਹਬਤ ਦਾ ਸੰਦੇਸ਼ ਆ ਇਹਨਾਂ ਨੇ ਜਦੋਂ ਰਾਤ ਸਮਗਰੀ ਵੰਡੀ ਜਾਂ ਹੋਂ ਡੀਜ਼ਲ ਵੰਡਰਾ ਇਹਨਾਂ ਨੇ ਅੱਗੇ ਇਹ ਨਹੀਂ ਵੇਖਣਾ ਕਿ ਅੱਗੇ ਮੁਸਲਮਾਨ ਆ ਸਿੱਖਿਆ ਇਸਾਈਆ ਆ ਕੇ ਤੱਕ ਹਿੰਦੂ ਆ ਇੰਨਾ ਨੇ ਸਾਰੇ ਨੂੰ ਸਾਂਝਾ ਜਿਹੜਾ ਡੀਜ਼ਲ ਦੇਣਾ ਇੱਕ ਬਹੁਤ ਹੀ ਵਧੀਆ ਸੰਦੇਸ਼ ਵਧੀਆ ਮੈਸੇਜ ਜਿਹੜਾ ਦੁਨੀਆ ਤੇ ਜਾਂਦਾ ਇਹਦਾ ਜਿਹੜਾ ਆਪਣੇ ਬਿਲਾ ਚ ਉਦਾਂ ਹੀ ਨਫਰ ਉਤਰਾ ਆਪਾਂ ਸਾਰੇ ਇੱਕ ਦੂਜੇ ਨਾਲ ਸਾਂਝ ਰੱਖਦੇ ਆਂ ਇਹ ਜਿਹੜਾ ਮੈਸੇਜ ਬਹੁਤ ਵਧੀਆ ਜਿਹਾ ਆਪਾਂ ਸ਼ੁਰੂ ਤੋਂ ਪੜਦੇ ਆ ਰਹੇ ਆਂ ਹਿੰਦੂ ਮੁਸਲਮ ਸਿੱਖ ਇਸਾਈ ਆਪਸ ਵਿੱਚ ਹੈ ਭਾਈ ਭਾਈ ਉਹਦੀ ਅਜਮਸਾਲ ਸਾਹੀ ਇਮਾਮ ਸਾਹਿਬ ਨੇ ਅੱਜ ਕਾਇਮ ਕੀਤੀ ਆ ਅੱਜ ਇੱਥੇ ਆਉਣਦੇ ਇਹਨਾਂ ਨੂੰ ਜੈ ਵੀ ਕਹਿੰਦੇ ਤੇ ਧੰਨਵਾਦ ਵੀ ਕਰਦੇ ਆਂ ਇਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹ ਵੀ ਜਿਹੜੇ ਮਦਦ ਕਰਨ ਵਾਸਤੇ ਗੁਰੂ ਸਾਹਿਬ ਨੇ ਚਾਰ ਦਰਵਾਜੇ ਬਣਾਏ ਉੱਥੇ ਵੀ ਕੋਈ ਭੇਦ ਭਾਵ ਨਹੀਂ ਰੱਖਿਆ ਜਾਂਦਾ ਇਹ ਉਹਦੀ ਮਿਹੜੀ ਮਿਸਾਲ ਆ ਅੱਜ ਸਾਹੀ امام ਸਾਹਿਬ ਨੇ ਵੀ ਕਾਇਮ ਕੀਤੀ ਆ ਉਹ ਜਿਹੜੇ ਆ ਉਹ ਡੀਜ਼ਲ ਮੰਡਰ ਵੀ ਅੱਜ ਇਥੋਂ ਸ਼ੁਰੂ ਕਰ ਰਹੇ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ